ਆਹ ਬਣਾ, ਆਪ ਇੱਧਰ ਵੀ ਕਰ ਦੇਣਾ ਪੱਕਾ ਇਹਨਾਂ ਨੇ।
ਨਹੀਂ ਕਰਨੀ ਆ। ਕਰ ਦਿੰਦੇ ਸਾਲੇ, ਕਿਆ ਹੋ ਜਾਂਦਾ।
ਲੋ ਜੀ, ਅੱਜ ਹੈਗੀ ਛੁੱਟੀ ਬੱਚਿਆਂ ਨੂੰ, ਇਹਨਾਂ ਨੂੰ ਲੈ ਕੇ ਚੱਲੇ ਆਂ ਅਸੀਂ ਪਾਰਕ ਦੇ ਵਿੱਚ। ਪ੍ਰਭਗੁਣ, ਰਸਮ ਤੇ ਜੋਬਨ ਤੇ ਮੈਂ, ਅਸੀਂ ਚਾਰੇ ਜਣੇ ਚੱਲੇ ਆਂ ਅੱਜ।
ਅਮਨਦੀਪ ਨਹੀਂ, ਅਮਨਦੀਪ ਥੋੜੀ ਚੱਲੀ ਆ।
ਰਸਮਦੀਪ ਕਿਹਾ ਮੈਂ। ਚਲੋ, ਚਲੋ, ਚਲੋ।
ਆ ਦੇਖ, ਮੈਂ ਚਿੜੀ ਛਿੱਕਾ ਵੀ ਲੈ ਕੇ ਆਈ ਹਾਂ।
ਹਾਂ, ਚਿੜੀ ਛਿੱਕਾ ਵੀ ਦਿਖਾਈ ਇੱਧਰੋਂ ਰਸਮ, ਚਿੜੀ ਛਿੱਕਾ ਵੀ ਦਿਖਾ ਦੇ। ਆਹ ਦੇਖੋ, ਚਿੜੀ ਛਿੱਕਾ ਵੀ ਖੇਲਣਾ ਸੀ ਅੱਜ ਉੱਥੇ, ਫੁੱਲ ਇੰਜੋਏ ਕਰਨਾ ਸੀ ਅੱਜ। ਲੋ ਜੀ, ਮੈਨੂੰ ਤਾਂ ਪੂਰਾ ਸਮਾਨ ਨਾਲ ਲੱਦ ਦਿੱਤਾ ਇਹਨਾਂ ਨੇ ਯਾਰ। ਘਰ ਤੋਂ ਸਮਾਨ ਚੱਕ ਲਿਆ, ਇਹਨਾਂ ਨਾਲ ਖੇਡਣਾ, ਪਰ ਫੜਾ ਸਾਰਾ ਮੈਨੂੰ ਦਿੱਤਾ ਇਹਨਾਂ ਨੇ। ਚਲੋ ਕੋਈ ਨਹੀਂ, ਦੇਖ ਕੇ ਗੱਡੀ ਤਾਂ ਨਹੀਂ ਆਉਂਦੀਆਂ। ਚਲੋ ਚਲੋ, ਹੈ ਨਹੀਂ ਗੱਡੀ ਕੋਈ ਵੀ। ਲੈ, ਖੁਸ਼ ਹੋਏ ਪਏ ਪਾਰਕ ਦੇ ਨਾਂ ਨੂੰ ਦਾ।
ਨਹੀਂ, ਉਹ ਨਹੀਂ।
ਹੈਂ? ਚੱਲ ਚੱਲ, ਕੋਈ ਨਾ। ਬਾਹਲੀ ਇਟਾਲੀਅਨ ਨਾ। ਇੱਥੇ ਖੇਡ ਲਓ। ਨਹੀਂ, ਪਾਰਕ ਜਾਣਾ ਫਿਰ ਇੱਧਰ ਨੂੰ ਚਲੋ, ਫਿਰ ਇੱਧਰ ਨੂੰ, ਆਹ ਰਾਹ ਨੂੰ ਚਲੋ। ਹਾਂ, ਇੱਧਰ ਨੂੰ ਟ੍ਰੈਫਿਕ ਨਹੀਂ ਹੈਗੀ, ਗੱਡੀਆਂ ਨਹੀਂ ਆਉਂਦੀਆਂ ਇੱਧਰ ਨੂੰ। ਬੱਚਿਆਂ ਨੂੰ ਜਿੰਨਾ ਰੋਡ ਤੋਂ ਦੂਰ ਰੱਖਿਆ ਜਾਵੇ, ਉਨਾ ਵਧੀਆ ਬਾਈ। ਪਤਾ ਨਹੀਂ ਕਿਹੜੇ ਵੇਲੇ ਇਹਨਾਂ ਨੇ ਕੀ ਕਰ ਦੇਣਾ।
ਸਾਰਾ ਰੋਡ ਪਤਾ ਹੈ ਵੀ ਕਿੱਥੇ ਜਾਣਾ ਹੈ।
ਪ੍ਰਭਗੁਣ ਨੂੰ ਸਾਰੇ ਰਸਤੇ ਪਤਾ ਬਾਈ ਪਿੰਡ ਦੇ।
ਇੱਥੋਂ ਵੀ ਜਾ ਸਕਦੇ, ਉੱਧਰੋਂ ਵੀ ਜਾ ਸਕਦੇ।
ਓਕੇ, ਗ੍ਰਾਸੀਏ।
ਮੈਨੂੰ ਘਰ ਦਾ ਵੀ ਰਸਤਾ ਪਤਾ ਹੈ।
ਹਾਂ।
ਸਕੂਲ ਦਾ ਵੀ, ਮੈਨੂੰ ਸਾਰਾ ਪਤਾ, ਮੈਂ ਕੱਲੀ ਵੀ ਜਾ ਸਕਦੀ ਹਾਂ।
ਪਿਆਨੋ ਆ। ਕਿੱਦਾਂ ਗੱਲਾਂ ਕਰਦੀਆਂ ਜਾਂਦੀਆਂ ਦੋਹੇ ਜਣੀਆਂ, ਜਿੱਕਣਾ ਬਹੁਤ ਸਿਆਣੀਆਂ ਹੁੰਦੀਆਂ। ਲੋ ਜੀ, ਬੱਚੇ ਪਾਰਕ 'ਚ ਐਂਟਰ ਹੋ ਚੁੱਕੇ ਆ। ਬਾਕੀ
ਅਸੀਂ ਜਦੋਂ ਜਾਂਦੇ ਹਾਂ ਨਾ, ਅਸੀਂ ਉੱਧਰ ਦੀ ਐਂਟਰ ਹੁੰਦੀ ਆ।
ਉਧਰੋਂ ਦੀ ਗਵਾਲੇ ਆ ਪੁੱਤ, ਇੱਕੋ ਇੱਕੋ ਰਸਤਾ ਉਹ। ਬੱਚਿਆਂ ਨਾਲ ਘੁੰਮਣ ਦਾ ਇੱਕ ਫਾਇਦਾ ਹੋ ਜਾਂਦਾ, ਨਾਲੇ ਤਾਂ ਸੈਰ ਹੋ ਜਾਂਦੀ ਆ, ਟਰੈਕਿੰਗ ਜੀ ਹੋ ਜਾਂਦੀ ਆ, ਨਾਲੇ ਬੱਚਿਆਂ ਦਾ ਵੀ ਵਧੀਆ ਟਾਈਮ ਸਪੈਂਡ ਹੋ ਜਾਂਦਾ। ਬੱਚੇ ਵੀ ਸਾਰਾ ਦਿਨ ਖੁਸ਼ ਰਹਿੰਦੇ ਆ ਫਿਰ, ਜੇ ਇੱਕ ਵਾਰ ਪਾਰਕ 'ਚ ਖਿਲਾ ਲਈ ਉਹਨਾਂ ਨੂੰ। ਜੋਬਨ ਖਰਗੋਸ਼ਾਂ ਨੂੰ ਦੇਖ ਕੇ ਤਾਂ ਇੰਨਾ ਖੁਸ਼ ਹੁੰਦਾ ਵੀ ਜਾ ਕੇ ਚੱਕ ਲਊਗਾ। ਉਹ ਕਿੱਥੇ ਨਿਗਾਹ ਪਈ ਐ ਇਹਦੀ। ਧਿਆਨ ਨਾਲ ਦੇਖੂਗਾ ਤਾਂ ਦਿਖਦਾ, ਨਹੀਂ ਦਿਖਦਾ ਉਹ।
ਪਾਪਾ ਆ ਜਾਓ।
ਚੱਕ ਲਿਆ, ਚੱਕ ਲਿਆ, ਫੜ ਲੈ ਭੱਜ ਕੇ।
ਚੁੱਪ, ਚੁੱਪ।
ਭੱਜ ਗਿਆ ਹੁਣ ਉਹ।
ਭੱਜ ਗਿਆ।
ਚੱਲ ਕੋਈ ਨਾ, ਹੋਰ ਬਥੇਰੇ ਆ ਉਰੇ, ਵਾਧੂ ਆ।
ਕੋਈ ਨਾ, ਮੇਰੇ ਕੋਲ ਤਾਂ astuccio legami ਵਾਲਾ, ਉਹ ਵੀ ਖਰਗੋਸ਼।
ਹਾਂ। No, andiamo avanti, basta.
ਉੱਚੀ ਮੇਰੇ ਕੋਲ ਪੈਨ।
ਕਿਹੜੇ ਪਹਾੜਾਂ ਤੇ? ਧਿਆਨ ਨਾਲ ਚੜ੍ਹਿਓ, ਠੀਕ ਹੈ? ਹਾਂ, ਚਲੋ, ਚਲੋ।
ਪਹਾੜ ਤੇ ਚੱਲੇ, ਤੁਸੀਂ ਆਪਣੇ ਘਰ ਚੱਲਿਓ।
ਜੋਬਨ ਦਾ ਖਿਆਲ ਰੱਖਿਓ। ਧਿਆਨ ਨਾਲ ਹੈ, ਸੱਟ ਨਾ ਖਾ ਲਈਂ ਪ੍ਰਭਗੁਣ ਪੁੱਤ। ਇਹਨਾਂ ਨਾਲ ਕੌਣ ਖੇਡੂਗਾ ਹੁਣ? ਇਹਨਾਂ ਨਾਲ। ਆਇਆ ਫੁੱਲੋ ਲੱਤ, ਉਹ ਬੈਠ ਗਿਆ ਦੇਖੋ। ਮਿੱਟੀ 'ਚ ਖੇਡਣਾ ਇਹਨੇ। ਉਹ ਮਿੱਟੀ ਅੱਗੇ ਆ, ਮਿੱਟੀ 'ਚ ਵੀ ਖੇਡੂੰਗੇ, ਆ ਜਾ। ਉਹ ਆ ਜਾ। ਅਰੇ ਬਾਈ ਰੁੱਸ ਗਿਆ, ਦੇਖ ਲਓ। ਹੈਂ? ਮਿੱਟੀ ਹੈ ਨਹੀਂ? ਅਰੇ ਘਾਹ ਨਾਲ ਖੇਲ ਲੈ ਫਿਰ, ਆ ਜਾ। ਗਰਦਨ ਨਾ ਤੁੜਾ ਲਈਂ। ਉਹ ਪਿੱਛੇ ਗਿਰ ਗਈ ਉਹ। ਲੈ। ਚੱਲ ਦੁਬਾਰਾ ਸਹੀ। ਹਾਂ। ਕਿਆ ਹੋ ਗਿਆ? ਕੋਈ ਗੱਲ ਨਹੀਂ, ਕੱਪੜੇ ਪਾਰਕ ਜਾ ਕੇ ਲਿਬੜਦੇ ਹੀ ਹੁੰਦੇ ਆ। ਕੋਈ ਨਹੀਂ, ਕੱਪੜੇ ਕੁੱਪੜੇ ਨਾ ਦੇਖੋ ਤੁਸੀਂ, ਆਪਣਾ ਇੰਜੋਏ ਕਰੋ। ਲੈ, ਕੋਈ ਮਾਰਿਆ ਵੀ ਐ ਸਿੱਧਾ ਤੁਸੀਂ? ਰਸਮ ਤਾਂ ਤਾਂ ਹੀ ਚੱਕਤੀ ਪ੍ਰਭਗੁਣ ਨੇ।
ਪਾਪਾ, ਉੱਪਰ ਜਾ ਕੇ ਮੈਨੂੰ ਸੋਹਣਾ ਲੱਗਦਾ ਹੈ।
ਹੈਂ? ਧਿਆਨ ਨਾਲ ਮੇਰਾ ਪੁੱਤ, ਠੀਕ ਹੈ? ਹੁਣ ਲਿਬੜਿਓ ਨਾ, ਬੂਟਾਂ 'ਚ ਰੇਤਾ ਨਾ ਪਵਾਇਓ। ਰਸਮ, ਇੱਧਰ ਸਾਈਡ ਤੇ ਹੋ ਕੇ ਖੇਲ ਲਓ, ਗੱਭੇ ਜਾਣਾ ਜ਼ਰੂਰੀ ਆ? ਨਿਆਣਿਆਂ ਨੂੰ ਪਤਾ ਨਹੀਂ ਕਿਆ ਲਗਾਓ ਆ ਮਿੱਟੀ ਨਾਲ। ਪ੍ਰਭਗੁਣ, ਇੱਥੇ ਆ ਜਾ ਪੁੱਤਰ, ਸਾਈਡ ਤੇ ਆ ਜਾਓ ਗੱਭੇ ਨਾਲੋਂ। ਇੱਧਰ ਨੂੰ ਆ ਜਾਓ, ਉਰੇ ਨੂੰ, ਉਰੇ ਖੇਲੋ ਉਰੇ, ਨਾਲੇ ਉਰੇ ਬੈਠ ਵੀ ਹੋ ਜਾਊਗਾ।
ਪਾਪਾ, ਉੱਥੇ ਕੀੜੀਆਂ ਫਿਰਦੀਆਂ ਉਰੇ।
ਕੀੜੀਆਂ ਫਿਰਦੀਆਂ ਪੁੱਤ, ਉੱਥੇ ਤੁਹਾਡੇ ਬੂਟਾਂ 'ਚ ਪੈ ਜਾਣਾ ਸਾਰਾ ਕੁਛ।
ਅਰੇ ਇੱਥੇ ਨਹੀਂ ਫਿਰਦੀਆਂ, ਅਰੇ ਇੱਥੇ ਸਾਫ਼। ਓ ਜੋਬਨ, ਕੀ ਕਰਤਾ? ਕੋਈ ਨਾ, ਮੈਂ
ਚੱਲ।
ਇੱਥੇ ਆ ਦੇ, ਆ ਦੇ, ਇੱਥੇ ਬਣਾ।
ਐ ਪਰ ਕਰ ਲੈ, ਚੱਲ ਪੁੱਤ। ਧਿਆਨ ਨਾਲ ਮੇਰਾ ਪੁੱਤ, ਸੱਟ ਨਾ ਖਾ ਲਈਂ ਪਰ।
ਬਾਬੂ ਨਾ ਦੇਖ, ਮੈਂ ਕੀ ਬਣਾਇਆ।
ਆਏ ਆਏ। ਇੱਧਰ ਨੂੰ ਆ, ਉਹ ਰਹਿ ਗਿਆ ਤੇ ਉਹ ਰਹਿੰਦਾ ਹਜੇ। ਹਾਂ, ਲਾ ਲਾ। ਤੁਸੀਂ ਕਿੱਥੇ ਫਿਰਦੀਆਂ? ਥੱਲੇ ਆ ਜਾਓ ਹੁਣ। ਹੈਲਪ ਜੋਬਨ ਕੱਲਾ ਆ ਕੇ, ਤੁਸੀਂ ਆ ਸਕਦੀਆਂ। ਨਿਆਣੇ ਦੇਖ ਲਓ। ਸਾਈਡ ਤੇ ਹੋ ਜਾਓ ਪੁੱਤ, ਸਾਈਕਲ ਲੰਘ ਜਾਣ ਦਿਓ। ਚਲੋ, ਚਲੋ, ਆ ਜਾਓ, ਆ ਜਾਓ। ਨਹੀਂ ਲੈਣਾ, ਮੈਂ ਨਹੀਂ ਲੈਣਾ ਕੁਛ ਵੀ।
ਸ਼ੀਪ ਨੂੰ ਕਰਨ ਨੂੰ ਨਹੀਂ ਹੈਗਾ, ਮੈਂ ਤੇ ਹੁਣ ਆ ਕਰੂੰਗੀ।
ਨਿਆਣੇ ਨੂੰ ਖਿਲਾ ਕੇ ਪਾਰਕ, ਰੋਟੀ ਪਾਣੀ ਖਾ ਕੇ ਹੁਣ ਚੱਲੇ ਆਂ ਯਾਰਾਂ ਦੋਸਤਾਂ ਕੋਲ, ਨਾਲੇ ਗੱਪ ਸ਼ੱਪ ਲਾਵਾਂਗੇ ਤੇ ਨਾਲੇ ਖੇਡਾਂਗੇ ਦੋ ਘੜੀ cricket. ਮੈਂ ਤਾਂ ਹੀ ਕਹਿੰਦਾ ਵੀ ਚੱਲਦੇ ਪਹਾੜਾਂ ਪਹੂੜਾਂ ਤੇ ਨਾ, ਬਹੁਤ ਘੈਂਟ ਲੱਗਦਾ। ਕੁਲਵੀਰ, ਚੱਲੀਂ ਤਾਂ ਸਹੀ ਤੂੰ ਮੇਰੇ ਨਾਲ ਇੱਕ ਵਾਰ। ਬਾਰਿਸ਼ ਆ ਗਈ ਆ। ਫਿਲਹਾਲ ਕੱਲੀ ਸਾਡੀ ਟੀਮ ਪਹੁੰਚੀ ਹੈ ਇੱਥੇ, ਦੂਜੀਆਂ ਟੀਮਾਂ ਇਹ ਤੁਰੀਆਂ ਹੋਈਆਂ। ਬਾਰਿਸ਼ ਆ ਗਈ ਉੱਦਾਂ ਯਾਰ, ਗੱਡੀਆਂ ਖੜੀਆਂ ਹਜੇ। ਦੇਖਦੇ ਹੁਣ ਮੌਸਮ ਕਿੱਦਾਂ ਦਾ ਰਹਿੰਦਾ। ਇੱਕੇ ਦਮ ਮੌਸਮ ਚੇਂਜ ਹੋ ਗਿਆ ਯਾਰ ਸਾਰਾ, ਬਾਰਿਸ਼ ਆ ਗਈ। ਪਰ ਗਰਾਊਂਡ ਦੇਖੋ, ਜਮੀ ਲੁੱਕ ਪਾ ਗਈ ਉਦਣ, ਐਨ ਬਿਲਕੁਲ ਵਧੀਆ ਬਣਾਤਾ। ਥੋੜ੍ਹੀ ਥੋੜ੍ਹੀ ਬਾਰਿਸ਼ ਪੈਂਦੀ ਹੈ ਹਜੇ। ਚਲੋ, ਬਾਹਰਲੇ ਮੁਲਕਾਂ ਇੰਨਾ ਖੇਲਣ ਨੂੰ ਮਿਲੇ ਵੇ ਇਹੀ ਬਹੁਤ ਆ।
ਟੋਟਲ ਪੈਸੇ ਕਿੰਨੇ
ਆ? ਇੱਥੇ ਮੁੱਢ ਜਿਹਾ ਮੁੱਢ ਵੱਜਿਆ, ਜਿੱਦਾਂ ਮੈਂ ਨਾ ਸਾਈਕਲ ਤੇ ਨਿਕਲਿਆ ਨਾ।
ਵੱਜਿਆ ਕੀ?
ਹਾਂ।
ਜਦੋਂ ਇੱਕ ਪੈਡਲ ਮੇਰਾ ਟੁੱਟਾ ਸਾਈਕਲ ਦਾ, ਪੈਰ ਥੱਲੇ ਨਿਕਲ ਗਿਆ ਸਾਈਕਲ ਤੋਂ, ਸਿੱਧਾ ਜਾ ਕੇ ਸਿੱਧਾ ਮੁੱਢ ਤੇ ਐਂ ਹੀ ਵੱਜਿਆ।
ਬੋਲ ਕਰੇ ਵਾਲਾ ਵੀ ਮੁੰਡਾ ਗਿਰਿਆ ਇੱਕ ਨੇ, ਉਹ ਸਲਿੱਪ ਹੀ ਕਰ ਗਿਆ ਉਹਦਾ।
ਮਹੀਨਾ ਸ਼ਰਾਬ ਛੱਡ ਕੇ ਸਾਈਕਲ ਹੀ ਨਵੀਂ ਲੈ ਲਾ।
ਨਾ।
ਅੱਖਾਂ ਬਣਾਉਂਦਾ ਫਿਰਦਾ।
ਨਹੀਂ, ਅੱਗੇ ਵੀ ਉੱਥੇ ਜਾਂਦਾ ਸੀ।
ਨਾ, ਬਚਾਅ ਹੋ ਗਿਆ ਮੈਂ ਜੋ ਅੱਖ ਦਾ ਨਾ।
ਨਾ, ਬਚਾਅ ਹੋ ਗਿਆ, ਥੱਲੇ ਹੋ ਗਈ ਉਰੇ ਸੱਟ।
ਇਹ ਹੁਣ ਸ਼ਾਮ ਨੂੰ ਪਤਾ ਲੱਗੂਗਾ। ਇਹ ਨਹੀਂ ਸੜਕ ਬਣਾਈ ਉਹਨਾਂ ਨੇ।
ਚਲੋ ਯਾਰ, ਕਰੋ ਸ਼ੁਰੂ। ਇੰਦਰ ਦੇਵਤਾ ਅੱਜ ਖੇਲਣ ਨਹੀਂ ਦੇ ਰਿਹਾ। ਆਹ ਬਣਾ, ਆਪ ਇੱਧਰ ਵੀ ਕਰ ਦੇਣਾ ਪੱਕਾ ਇਹਨਾਂ ਨੇ।
ਨਹੀਂ ਕਰਨੀ ਆ। ਕਰ ਦਿੰਦੇ ਸਾਲੇ, ਕਿਆ ਹੋ ਜਾਂਦਾ।
ਇੰਨਾ ਕੁ ਰਹਿ ਗਿਆ ਟੁਕੜਾ ਜਿਹਾ। ਆਹ ਦੇਖ ਕਿੰਨੀ ਸੋਹਣੀ ਬਣਾਤੀ ਇੱਧਰ ਸਾਰੀ। ਲੋ ਜੀ, ਮੀਂਹ ਹੁਣ ਘਟਿਆ, ਥੋੜ੍ਹਾ ਜਿਹਾ ਹਟਿਆ, ਹੁਣ ਨਿਕਲੇ ਬਾਹਰ, ਤਾਸ਼ ਲੱਗ ਗੇ ਖੇਲਣ ਤੇ ਹੁਣ ਦੇਖਦੇ ਆ।
ਉਹਨਾਂ ਨੇ, ਮੈਂ ਪੁੱਛਿਆ ਸੀ, ਕਹਿੰਦਾ sì ristrutturiamo tutto, ਪਰ ਫੇਰ ਨਹੀਂ ਪਤਾ ਇੱਧਰ ਕਦੋਂ ਪਾਉਣਗੇ। ਉਹ ਜੇ ਉੱਥੇ ਪਾ ਗਏ, ਉੱਥੇ ਪਹਿਲਾਂ ਹੈਗੀ।
ਇਹ ਤਾਂ ਗਲ ਪੈ ਗਈ ਤੇਰੇ ਬਾਈ ਜੀ, ਹੁਣ ਤਾਂ ਨਵੀਂ ਲੈ ਕੇ ਦੇਣੀ ਪੈਣੀ ਆ।
ਇਹ ਤਾਂ ਮੈਂ ਰੱਖਣੀ ਪੈਣੀ ਹੁਣ।
ਬਾਈ ਨੇ ਜੈਕਟ ਪਾਈ, ਜਿੱਪ ਟੁੱਟ ਗਈ।
ਕਹਿ ਦੇਣਾ ਵੀ 2 ਸਾਲ ਵਰਤ ਵੀ ਲਈ ਨਾ।
ਔਰ ਉਧਰ ਲਿਆਂਦੀ ਹੁਣ ਔਰੀ ਸੈਂਟਰ ਤੋਂ ਇਹ ਹਫ਼ਤਾ ਪਹਿਲਾਂ ਹਜੇ।
ਕੱਲੇ ਬੰਦੇ ਤੋਂ ਤਾਂ ਜਿੱਪ ਵੀ ਨਹੀਂ ਖੁੱਲਦੀ ਜਾਂਦੀ।
ਤਿੰਨ ਚਾਰ ਬੰਦੇ ਲਾਉਣੇ ਪੈਂਦੇ ਆ।
ਉਹ ਪੁਰਾਣੀਆਂ ਪੁਰਾਣੀਆਂ ਬੋਲਾਂ ਕੱਢ ਲਓ।
ਪਹਿਲਾਂ ਆਹ ਵਾਲੀਆਂ ਜਿੱਪਾਂ।
ਲੈ ਵੀ ਇੱਧਰ ਲਾਈਵ ਆਣਾ, ਲਾਈਵ ਵੀ ਚੱਲਦਾ ਪੰਜਾਬ ਦਾ।
ਚਹਿਲ ਦੀ ਵਾਪਸੀ ਹੋਈ ਆ, ਵਧੀਆ ਵਾਪਸੀ, ਕਿਉਂਕਿ ਲੈਗ ਸਪਿਨਰ ਚਾਹੀਦਾ ਸੀ।
ਪੂਰੀ 5 ਸਟਾਰ ਵਾਲੀ ਲੈ ਰਹੇ ਹਾਂ ਅਸੀਂ।
ਇਹ ਬਾਹਰ ਸਾਫ਼ ਨਜ਼ਰ ਆਵਣੀਆਂ ਤੂੰ।
ਯਾਰ ਮੈਂ
ਚਲੋ ਬੈਟਿੰਗ ਆ ਗਈ, ਲਾ ਲਈ ਫੀਲਡਿੰਗ ਉਹਨਾਂ ਨੇ। ਹਾਂ, ਹਨੇਰਾ ਜਿਹਾ ਹੀ ਹੋ ਗਿਆ ਇੱਕਦਮ।
ਓਵਰ ਕਿੰਨੇ? 10?
10 ਓਵਰ ਰੱਖ ਲਓ ਅੱਜ। ਉਹ 10 ਓਵਰ ਰੱਖ ਲਓ ਅੱਜ। ਬਾਈ ਮੀਂਹ 'ਚ ਚੱਲ ਰਿਹਾ ਮੈਚ ਇੱਧਰ, ਦੇਖੋ ਫੁੱਲ ਮੀਂਹ ਪੈ ਰਿਹਾ ਤੇ ਨਾਲ ਕ੍ਰਿਕਟ ਚੱਲ ਰਹੀ ਇੱਧਰ। ਭੱਜੋ ਤਾਂ ਸਹੀ ਹੈ, ਸਕੋਰ ਤਾਂ ਲਓ। ਉਹ ਐਸਪੀਬੀ ਕਢਾ ਲੈਂਦੇ ਆ, ਅੱਖ ਭੰਨ ਬਿੱਲੇ ਦੀ। ਮਾਰੋ, ਮਾਰੋ। ਹੁਣ ਨਹੀਂ ਕੈਚ ਕੂਚ ਕਰਦੇ ਇਹ। ਘਟ ਗਿਆ, ਘਟ ਗਿਆ ਮੀਂਹ ਉਦਾਂ। ਸ਼ਾਬਾਸ਼, ਚੌਕਾ।
15, 19 ਹੋ ਗਏ।
ਇਹ 6 ਸੀ, 4 ਲੱਗੇ ਆ ਪਰ। ਨਾ ਟੋਨੀ, ਲੰਗਰ ਦੀ ਸੇਵਾ ਕਰਨੀ ਹਜੇ ਆਪਾਂ ਨੇ।
23। 2 ਓਵਰ 23।
2 ਓਵਰ 23।
39 ਹੋ ਗਏ।
ਹਨੇਰਾ ਕਿਹੋ ਜਿਹਾ ਹੋਇਆ ਹਨਾ। ਵਾਈਡ ਬਾਲ ਆ ਗਈ, ਸ਼ਾਬਾ ਕੁਲਵੀਰ, ਇੱਕ ਅੱਧਾ ਲਾ ਦੇ ਹੋਰ। ਯਾਰ ਕਿੱਦਾਂ ਦਾ ਹਨੇਰਾ ਜਿਹਾ ਹਨਾ, ਕਲੀਅਰਟੀ ਜਮਾ ਹੀ ਨਹੀਂ ਆ ਰਹੀ। ਸ਼ਾਬਾ, ਲਾਸਟ ਬਾਲ ਤੀ। 6 ਹੋ ਗਏ, 6। 6 ਲੱਗ ਗਿਆ ਉੱਪਰ ਲਾਈਨ ਦੇ ਉਹ। 6 ਹੋ ਗਏ ਯਾਰ, ਕਲੀਅਰ ਤਾਂ ਦਿਖਦਾ। 6 ਸਕੋਰ ਆ ਬਸ, ਆਜੋ। ਮੀਂਹ 'ਚ ਮੈਚ ਚੱਲ ਰਿਹਾ, ਅਸੀਂ ਬਣਾਏ ਆ ਜੀ 70, 5 ਓਵਰਾਂ 70 ਸਕੋਰ ਬਣਾਏ ਆ ਅਸੀਂ। 70 ਕਰਨਾ ਉਹਨਾਂ ਨੇ, 70 ਦਾ ਟਾਰਗੇਟ ਆ। ਬਾਏ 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 ਬਾਏ, ਚਲੋ ਚਲੋ, ਮੀਂਹ ਤੋਂ ਪਹਿਲਾਂ। ਚਲੋ, ਇੱਕ ਟੀਮ ਨੇ ਤੋਰਤੀ।
ਨਹੀਂ ਨਹੀਂ।
ਚੱਲੇ ਜੀ। ਲੋ ਜੀ, ਮੈਚ ਅੱਧ ਵਿਚਾਲੇ ਬੰਦ ਕਰਤਾ ਸੀ। ਚਲੋ, ਖੇਡ ਤਾਂ ਨਹੀਂ ਹੋਇਆ ਅੱਜ, ਘਰੇ ਆਏ ਹੋਏ ਆ ਹੁਣ ਤਾਂ।
ਪਾਪਾ, ਮੀਂਹ ਪੈਂਦਾ ਤਾਂ ਤੁਸੀਂ
ਮੀਂਹ ਪੈਂਦਾ ਪੁੱਤ, ਹਾਂ। ਪੀਸੇ ਬਣ ਰਹੇ ਘਰੇ, ਪੀਸੇ ਖਾ ਰਹੇ ਹੁਣ ਅਸੀਂ।
ਕਿੱਥੇ ਪੈਂਦਾ ਹੈ, ਹਟ ਗਿਆ।
ਹਟ ਗਿਆ। ਹਾਂ, ਜੋਬਨ ਤਾਂ ਬੈਰੀ ਆ ਜੂਸ ਦਾ। ਆਹ ਦੇਖ ਲਓ, ਅੱਜ ਦੂਜਾ ਆਹ ਜੂਸ ਦਾ ਡੱਬਾ। ਇਹ ਜਾਣੇ ਇਹਨਾਂ ਨੇ ਕੰਮ ਜਾਣੇ ਦੋਹਾਂ ਜਣਿਆਂ ਦੇ। ਲੋ ਜੀ, ਇੱਧਰ ਸਮਾਨ ਕੱਟਿਆ ਹੋਇਆ ਪੀਸੇ ਦਾ ਸਾਰਾ।
ਤੇ ਉਹ ਲੱਗਿਆ ਹੋਇਆ ਪੀਸਾ ਸਾਡਾ ਵਿੱਚ ਐਨ ਵਧੀਆ ਸ਼ਕਲ ਜੀ ਤਾਂ, ਬਾਕੀ ਖਾ ਕੇ ਪਤਾ ਲੱਗੂ। ਲੋ ਜੀ, ਪੀਸਾ ਬਣ ਕੇ ਰੈਡੀ ਹੋ ਗਿਆ। ਇਹ ਕਹਿੰਦਾ ਮੈਨੂੰ ਖਾ ਲਓ, ਖਾ ਲਓ, ਖਾ ਲਓ। Italy 'ਚ ਯਾਰ ਐਤਕੀ ਪਤਾ ਨਹੀਂ ਕੀ ਹੋਇਆ ਵਾ, ਐਵਰੀ ਡੇ ਮੀਂਹ ਪੈ ਰਿਹਾ, ਐਵਰੀ ਡੇ। ਉਹ ਦੇਖੋ ਪਹਾੜ ਤੇ ਹਜੇ ਵੀ ਮਾੜਾ ਮੋਟਾ ਮੀਂਹ ਪੈ ਰਿਹਾ ਉੱਧਰ। ਬਾਕੀ ਮੌਸਮ ਬਹੁਤ ਸੋਹਣਾ ਉੱਦਾਂ, ਠੀਕ ਹੈ, ਠੰਡਾ ਜਿਹਾ ਹੋਇਆ ਵਾ। ਜੋਬਨ, ਕਿੱਦਾਂ ਪੀਸੇ, buono ਆ?
ਗਰਮ ਆ, ਗਰਮ ਆ।
ਗਰਮ ਆ, ਗਰਮ ਆ, ਗਰਮ ਆ, ਗਰਮ ਆ। ਰਸਮ, ਕਿੱਦਾਂ ਲੱਗੇ ਤੈਨੂੰ? Buono ਆ? ਮੈਨੂੰ ਵੀ buono ਲੱਗਿਆ। ਹਟ ਜਾ, ਹਟ ਜਾ, ਕੈਂਚੀ ਰੱਖ ਦੇ, ਕੈਂਚੀ ਰੱਖ ਦੇ। ਤੂੰ ਪੀਸਾ ਖਾ ਲੈ ਆਪਣਾ ਓਏ। ਕਿਆ ਕਰਦਾ? ਹਾਂ, ਖੇਡਦਾ ਏਦਾਂ, ਕੂਕਾਂ ਕਾਹਦੇ ਮਾਰਦਾ ਫਿਰ ਇੰਨੀ ਦੀਆਂ?